ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਜਿੰਨੀ ਆਪਾਂ ਗੱਡੀਆਂ ਵੀਡੀਓ 'ਚ ਪਾਉਂਦੇ ਆ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਪਾਉਂਦੇ ਆ ਜੀ। ਜਿਹੜੇ ਏਰੀਏ 'ਚੋਂ ਜਿਹੜੀ ਗੱਡੀ ਦੀ ਜਿੰਨੇ ਰੇਟ ਵਾਸਤੇ ਤੁਸੀਂ ਮੰਗ ਕਰਦੇ ਹੋ, ਉਨੇ ਰੇਟ 'ਚ ਆਪਾਂ ਲੈ ਕੇ ਪਹੁੰਚ ਜਾਂਦੇ ਆ ਉਹੀ ਗੱਡੀ। ਤੇ ਸਾਰੇ ਜਣੇ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ ਜਰੂਰ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਗੱਡੀ ਚਾਹੀਦੀ ਹੈ। ਤੇ ਆਪਾਂ ਜਿਹੜੀਆਂ ਅੱਜ ਗੱਡੀਆਂ ਲੈ ਕੇ ਪਹੁੰਚੇ ਆ, ਉਹਨਾਂ ਦੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਸਾਰੇ ਜਣੇ ਨੋਟ ਕਰ ਲਓ ਜੀ, ਉੱਪਰ ਹਮੇਸ਼ਾ ਚੱਲਦਾ ਰਹਿੰਦਾ 78140 38764। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਗੱਡੀ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਮੋਟਰਸਾਈਕਲ ਹੈ, ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ, ਐਡ ਆਪਾਂ ਲਗਾ ਦੇਵਾਂਗੇ। ਹੁਣ ਆਪਾਂ ਗੱਲ ਕਰਦੇ ਹਾਂ ਪਹਿਲੀ ਗੱਡੀ ਦੀ। ਵਰਨਾ ਆਪਾਂ ਲੈ ਕੇ ਪਹੁੰਚੇ ਹਾਂ, 2013 ਮਾਡਲ ਗੱਡੀ ਹੈ ਜੀ, 375 ਡਿਮਾਂਡ ਹੈ ਤੇ ਮਾਲਕ ਦਾ ਏਰੀਆ ਬਠਿੰਡਾ। ਟਾਇਰਾਂ ਦੀ ਕੰਡੀਸ਼ਨ ਨਵੇਂ ਵਾਂਗੂ ਨੇ, ਅੰਦਰੋਂ ਵੀ ਬਹੁਤ ਵਧੀਆ ਪਈ ਹੈ, ਬਾਹਰੋਂ ਵੀ ਜਮਾਂ ਨਵੀਂ ਹੈ ਗੱਡੀ, ਕੰਡੀਸ਼ਨ ਆਲ ਓਕੇ ਹੈ। ਰੇਟ ਜਿਹੜਾ ਉੱਪਰ ਨੀਚੇ ਹੋ ਜਾਊਗਾ, ਕਾਗਜ਼ ਪੱਤਰ ਕੰਪਲੀਟਡ ਆਪਾਂ ਨੂੰ ਮਿਲ ਜਾਣਗੇ। ਨਾ ਕੋਈ ਗੱਡੀ ਐਕਸੀਡੈਂਟ ਹੋਈ ਹੈ, ਨਾ ਕੋਈ ਡੈਮੇਜ ਹੋਈ ਹੈ, ਨਾ ਕੋਈ ਲੱਗੀ ਹੋਈ ਹੈ, ਬਾਕੀ ਤੁਹਾਡੇ ਸਾਹਮਣੇ ਹੈ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 74569 ਤੇ 79730। ਸੈਕੰਡ ਜਿਹੜੀ ਆਪਾਂ ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ, ਤੁਸੀਂ ਸਕਰੀਨ ਤੇ ਦੇਖ ਰਹੇ ਹੋ, hyundai ਦੀ ਆਪਣੇ ਕੋਲ ਐਸੈਂਟ ਮਾਲਕ ਨੇ ਭੇਜੀ ਹੈ। 2012 ਮਾਡਲ ਗੱਡੀ ਆ, 12 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਰੇਟ 180 ਹੈ। ਗੱਡੀ ਖੜੀ ਹੈ ਅੰਮ੍ਰਿਤਸਰ ਤੇ ਗੱਡੀ ਪੈਟਰੋਲ ਵਰਜਨ ਹੈ ਜੀ, ਪੈਟਰੋਲ ਤੇ ਵੀ ਹੈ ਪਲੱਸ LPG ਵੀ ਹੈ। ਜਿਹੜੀ LPG ਹੈ ਉਹ ਕਾਗਜ਼ ਪੱਤਰਾਂ ਤੇ ਚੜੀ ਹੋਈ ਹੈ, ਕਾਪੀ ਤੇ ਚੜੀ ਹੋਈ ਹੈ। 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ। ਜੇ ਆਪਾਂ ਅੰਦਰੋਂ ਗੱਲ ਕਰੀਏ, ਸੀਟ ਕਵਰ, ਮੈਟਿੰਗ ਸਾਰਾ ਕੁਝ ਵਧੀਆ ਮਾਲਕ ਨੇ ਚੜਵਾ ਰੱਖੀ ਹੈ ਤੇ ਮਿਊਜ਼ਿਕ ਸਿਸਟਮ ਬਹੁਤ ਵਧੀਆ ਹੈ, ਚਾਰੋਂ ਵਿੰਡੋ ਪਾਵਰ ਨੇ ਤੇ ਸਾਰਾ ਕੁਝ ਹੀ ਵਧੀਆ ਜੀ, ਫੰਕਸ਼ਨ A to Z ਸਾਰੇ ਚੱਲਦੇ ਨੇ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਓਨਰ ਨੇ, ਜਿਹੜੇ ਮਾਲਕ ਆਪ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ 99888 14688। ਤੀਸਰੀ ਗੱਡੀ ਤੁਸੀਂ ਦੇਖੋ, ਆਪਣੇ ਕੋਲੇ ਬੀਟ ਮਾਲਕ ਨੇ ਭੇਜੀ ਹੈ ਸੇਲ ਵਾਸਤੇ। ਬੀਟ ਗੱਡੀ ਆ, 2012 ਮਾਡਲ ਹੈ, 1,30,000 ਰੁਪਇਆ ਮਾਲਕ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਗੱਡੀ ਖੜੀ ਹੈ ਅੰਮ੍ਰਿਤਸਰ, 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਆ, ਪੰਜਾਬ ਨੰਬਰ ਗੱਡੀ ਹੈ, ਨੰਬਰ ਪਲੇਟਾਂ ਸਰਕਾਰੀ ਨੇ, ਗੱਡੀ 'ਚ ਕੋਈ ਕਮੀ ਨਹੀਂ, ਨਾ ਕੋਈ ਐਕਸੀਡੈਂਟ ਹੋਈ ਹੈ, ਨਾ ਕੋਈ ਲੱਗੀ ਹੈ, ਨਾ ਕੋਈ ਡੈਮੇਜ ਹੈ। 1.30 ਡਿਮਾਂਡ ਆ, ਲੈਸ ਵੈਸ ਹੋ ਜਾਊਗਾ, ਮਾਲਕ ਨੇ ਕਿਹਾ ਮੌਕੇ ਤੇ ਉੱਪਰ ਨੀਚੇ ਰੇਟ ਜਿਹੜਾ ਹੈਗਾ ਕਰ ਲਾਂਗੇ। 1.30 ਇੱਕ ਵਾਰੀ ਡਿਮਾਂਡ ਹੈ। ਬਾਕੀ ਗੱਡੀ ਬਹੁਤ ਸਾਫ਼ ਸੁਥਰੀ ਹੈ, ਤੁਹਾਡੇ ਸਾਹਮਣੇ ਹੈ ਚਾਰੇ ਪਾਸੋਂ ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਟਾਇਰ ਤੁਸੀਂ ਦੇਖ ਰਹੇ ਹੋ ਤੇ ਗੱਡੀ ਅੰਦਰੋਂ ਵੀ ਬਹੁਤ ਵਧੀਆ ਪਈ ਹੈ, ਮਾਲਕ ਨੇ ਪਰਸਨਲ ਰੱਖੀ ਹੋਈ ਹੈ। ਤੇ ਜਿਹੜੇ ਓਨਰ ਨੇ ਉਹਨਾਂ ਦਾ ਨੰਬਰ 83 778 32773। ਹੁਣ ਆਪਾਂ ਗੱਲ ਕਰਾਂਗੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਇਹਨਾਂ ਨੇ ਵੀਡੀਓ ਬਣਾ ਕੇ ਭੇਜੀ ਗੱਡੀ ਦੀ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਵੀਡੀਓ ਦੱਸਦਾ ਵੀ ਜਿਹੜੀ ਗੱਡੀ ਦੀ ਵੀਡੀਓ ਇਹਨਾਂ ਨੇ ਬਣਾ ਕੇ ਭੇਜੀ, ਬਹੁਤ ਹੀ ਵਧੀਆ ਬਣਾ ਕੇ ਭੇਜੀ ਹੈ, ਬਹੁਤ ਹੀ ਚੰਗੀ ਵੀਡੀਓ ਮੈਨੂੰ ਲੱਗੀ। ਤੁਸੀਂ ਵੀ ਸਾਰੇ ਜਣੇ ਇਸ ਤਰ੍ਹਾਂ ਫੋਨ ਨੂੰ ਫੜ ਕੇ ਜਿਹੜੀ ਚੀਜ਼ ਤੁਸੀਂ ਸੇਲ ਕਰਨੀ ਹੈ, ਜਿਵੇਂ ਤੁਹਾਡੇ ਕੋਲ ਗੱਡੀ ਹੈ, ਮੋਟਰਸਾਈਕਲ ਹੈ ਜਾਂ ਕੋਠੀ ਹੈ, ਤਾਂ ਫੋਨ ਨੂੰ ਟੇਢਾ ਫੜ ਕੇ ਫੋਟੋਆਂ ਖਿੱਚ ਕਰੋ ਤੇ ਫੋਨ ਨੂੰ ਟੇਢਾ ਫੜ ਕੇ ਹੀ ਇੱਕ ਵੀਡੀਓ ਲਾਜ਼ਮੀ ਬਣਾ ਕੇ ਭੇਜਿਆ ਕਰੋ 1-1.5 ਮਿੰਟ ਦੀ, ਵਧੀਆ ਅੰਦਰ ਬਾਹਰੋਂ ਜੀ। ਤੇ ਵੈਗਨਰ LXI ਗੱਡੀ ਤੁਸੀਂ ਦੇਖ ਰਹੇ ਹੋ, ਵੈਗਨਰ ਹੈ ਜੀ ਆਹ 2007 ਮਾਡਲ ਹੈ, ਪਾਸਿੰਗ ਅਪ ਟੂ ਹੋਈ ਹੈ 2027 ਤੱਕ। ਰੇਟ ਮਾਲਕ ਨੇ ਮੰਗਿਆ 1,20,000 ਰੁਪਿਆ। ਗੱਡੀ ਖੜੀ ਹੈ ਕਪੂਰਥਲੇ ਏਰੀਆ 'ਚ, ਨਵੇਂ ਟਾਇਰਾਂ 'ਚ, ਗੱਡੀ 'ਚ ਕੋਈ ਕਮੀ ਨਹੀਂ, ਰੰਗ ਬਹੁਤ ਵਧੀਆ ਪਿਆਗਾ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਵਗੈਰਾ ਸਾਰਾ ਕੁਝ ਵਧੀਆ ਪਏ ਨੇ, ਕੋਈ ਨੁਕਸ ਨਹੀਂ ਗੱਡੀ 'ਚ, ਕੋਈ ਡੈਮੇਜ ਨਹੀਂ, ਕੋਈ ਐਕਸੀਡੈਂਟਡ ਨਹੀਂ, ਕਾਗਜ਼ ਪੱਤਰ ਕੰਪਲੀਟਡ ਮਿਲ ਜਾਣਗੇ। ਮਾਲਕ ਦੀ ਪਰਸਨਲ ਰੱਖੀ ਹੋਈ ਘਰ ਦੀ ਗੱਡੀ ਹੈ, ਘਰੇ ਖੜੀ ਹੈ, ਜਾ ਕੇ ਤੁਸੀਂ ਦੇਖ ਸਕਦੇ ਹੋ। ਰੇਟ ਉੱਤੇ ਥੱਲੇ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਆ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ। ਨੰਬਰ ਹੈ 78147 ਤੇ 06759। ਨੰਬਰ ਤੇ ਗੱਲ ਇੱਕ ਵਾਰੀ ਲਾਜ਼ਮੀ ਤੁਸੀਂ ਕਰ ਲਿਓ ਜੀ। ਵੀਡੀਓ ਦੀ ਗੱਲਬਾਤ ਤਾਂ ਚੱਲ ਰਹੀ ਹੈ ਜੀ। ਤੇ ਵੈਗਨਰ ਗੱਡੀ ਤੁਸੀਂ ਦੇਖ ਲਈ, ਵੀਡੀਓ ਪੂਰੀ ਦੇਖ ਲਈ ਵੈਗਨਰ ਦੀ। ਤੇ ਗੱਡੀ ਤੁਹਾਨੂੰ ਕਿਵੇਂ ਦੀ ਲੱਗੀ ਤੇ ਪਿਛਲੀਆਂ ਗੱਡੀਆਂ ਜਿੰਨੀਆਂ ਦਿਖਾਈਆਂ ਤੁਹਾਨੂੰ ਮੈਂ, ਕਿਵੇਂ ਦੇ ਲੱਗੇ ਜਰੂਰ ਦੱਸਿਓ। ਤੇ ਵੀਡੀਓ ਹਲੇ ਤੱਕ ਮੁੱਕੀ ਨਹੀਂ ਹੈਗੀ, ਅੱਗੇ ਹੋਰ ਵੀ ਗੱਡੀਆਂ ਨੇ, ਪੂਰੀ ਆਪਾਂ ਗੱਲ ਕਰਾਂਗੇ। ਅੱਗੇ ਜਿੰਨੀਆਂ ਮਸ਼ੀਨਰੀਆਂ ਨੇ ਬਹੁਤ ਵਧੀਆ ਤੁਹਾਨੂੰ ਲੱਗਣਗੀਆਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡੇ ਕੋਲੇ ਵੀ ਕੁਝ ਹੈਗਾ ਵੇਚਣ ਵਾਸਤੇ, ਜਿਵੇਂ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਠੀ ਹੈ, ਘਰ ਹੈ, ਮਕਾਨ ਹੈ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਜਿਹੜਾ ਚੱਲਦਾ ਰਹਿੰਦਾ ਜੀ ਵਾਰ-ਵਾਰ, ਸਾਰੇ ਜਣੇ ਨੋਟ ਕਰ ਲਓ। ਨੰਬਰ ਹੈ 78140 ਤੇ 38764। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣੀ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ 5 ਤੋਂ 7 ਫੋਟੋਆਂ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਖਰਚਾ ਵਰਚਾ ਨਹੀਂ ਹੁੰਦਾ ਜੀ, ਤੁਸੀਂ ਭੇਜੋ, ਜਲਦੀ ਐਡ ਆਪਾਂ ਲਗਾ ਦਾਂਗੇ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਪਸੰਦ ਕਰਦੇ ਹੋ ਆਪਣੀ, ਤਾਂ ਸਾਰੇ ਜਣੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਤੇ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਨੀਚੇ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਕਰੋ, ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਲਾਜ਼ਮੀ ਕਰ ਦਿਓ ਜੀ। ਤੇ ਹੁਣ ਆਪਾਂ ਅੱਗੇ ਗੱਲ ਕਰਾਂਗੇ ਗੱਡੀਆਂ ਦੀ। ਤੇ ਇੱਕ ਬੇਨਤੀ ਵਾਲੀ ਗੱਲ ਹੈ ਜੀ, ਜਿਹੜਾ ਰੇਟ ਤੁਸੀਂ ਲਾ ਕੇ ਭੇਜਦੇ ਹੋ ਉਹ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ i20 ਗੱਡੀ ਤੁਸੀਂ ਦੇਖੋ, ਮਾਲਕ ਜਿਹੜੇ ਹੈਗੇ ਆ ਸਾਰਾ ਪਰਿਵਾਰ ਬਾਹਰ ਰਹਿੰਦਾ ਜੀ, ਇੱਥੇ ਆਏ ਹੋਏ ਸੀਗੇ ਤੇ ਉਦੋਂ ਇਹਨਾਂ ਨੇ ਘੁੰਮਣ ਫਿਰਨ ਵਾਸਤੇ ਗੱਡੀ ਲੈਤੀ ਸੀਗੀ ਤੇ ਹੁਣ ਫਿਰ ਤੋਂ ਇਹਨਾਂ ਨੇ ਵਾਪਸ ਜਾਣਾ ਤੇ ਗੱਡੀ ਸੇਲ ਕਰਨੀ ਹੈ। i20 ਗੱਡੀ ਹੈ, 19 ਮਾਡਲ ਹੈ ਜੀ, ਕੁੱਲ 61,000 ਚੱਲੀ ਹੋਈ ਹੈ, ਅੰਦਰ ਸਕਰੀਨ ਵਗੈਰਾ ਲੱਗੀ ਹੋਈ ਹੈ। 5,20,000 ਰੁਪਿਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਹੈ। ਫਤਿਹਗੜ੍ਹ ਸਾਹਿਬ ਇਹਨਾਂ ਦਾ ਏਰੀਆ ਹੈ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਜੇ ਤੁਹਾਨੂੰ ਆਹ ਗੱਡੀ ਪਸੰਦ ਆਈ ਹੈ, ਕਿਸੇ ਨੂੰ ਵੀ ਪਸੰਦ ਆਈ ਹੈ, ਤਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਬਹੁਤ ਵਧੀਆ ਗੱਡੀ ਆ, ਬਹੁਤ ਸਾਫ਼ ਸੁਥਰੀ ਹੈ। ਬਾਕੀ 5 ਵੀ ਡਿਮਾਂਡ ਆ, ਲੈਸ ਵੈਸ ਹੋ ਜਾਊਗਾ। ਬਾਕੀ NRI ਗੱਡੀ ਹੈ, ਚੱਲੀ ਬਹੁਤ ਹੀ ਘੱਟ ਹੋਈ ਹੈ ਤੇ ਜਾ ਕੇ ਤੁਸੀਂ ਦੇਖਣੀ ਹੋਵੇ ਜਾ ਕੇ ਦੇਖ ਲਓ, ਚਲਾ ਕੇ ਦੇਖਣੀ ਹੋਵੇ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਹੀ ਰੱਖਿਆ ਜੀ। ਨੰਬਰ ਹੈ 77 430 65 360, ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਜੀ। ਤੇ ਹੁਣ ਤੁਸੀਂ ਦੇਖੋ ਆਪਣੇ ਕੋਲ ਇੱਕ ਆਲਟੋ ਗੱਡੀ ਪਹੁੰਚੀ ਹੈ, CNG ਤੇ ਵੀ ਗੱਡੀ ਹੈ ਜੀ ਆਹ, ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਮਾਡਲ 2022 ਹੈ, 2022 ਮਾਡਲ ਹੈ, ਬਿਲਕੁਲ ਨਵੀਂ ਗੱਡੀ ਹੈ, ਜਿਵੇਂ ਕਿ ਸ਼ੋਰੂਮ ਚੋਂ ਕਢਾਉਂਦੇ ਆਪਾਂ ਸੇਮ ਉਹੇ ਜਿਹੀ ਕੰਡੀਸ਼ਨ ਹੈ। 375 ਡਿਮਾਂਡ ਹੈ, ਤਰਨ ਤਾਰਨ ਏਰੀਆ ਹੈ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਟਾਇਰ ਵਧੀਆ ਨੇ, ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ, ਚੌੜੇ ਟਾਇਰ ਮਾਲਕ ਨੇ ਪਵਾ ਰੱਖਿਆ, ਅੰਦਰੋਂ ਬਿਲਕੁਲ ਨਵੀਂ ਹੈ, ਬਾਹਰੋਂ ਨਵੀਂ ਹੈ, ਕੋਈ ਕਮੀ ਨਹੀਂ ਗੱਡੀ 'ਚ। ਜਾ ਕੇ ਤੁਸੀਂ ਦੇਖ ਸਕਦੇ ਹੋ ਜੇ ਤੁਸੀਂ ਦੇਖਣੀ ਹੋਵੇ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, 9372150003। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਆਲਟੋ LX ਗੱਡੀ ਪਹੁੰਚੀ ਹੈ। ਜਿਹੜੇ ਮਾਲਕ ਨੇ ਉਹ ਆਰਮੀ ਪਰਸਨ ਨੇ, ਆਰਮੀ 'ਚ ਲੱਗੇ ਹੋਏ ਨੇ, ਫੌਜੀ ਮਾਲਕ ਨੇ। 2006 ਮਾਡਲ ਗੱਡੀ ਹੈ ਤੇ 88,000 ਰੁਪਿਆ ਕੀਮਤ ਮਾਲਕ ਨੇ ਲਾ ਕੇ ਆਪਣੇ ਕੋਲੇ ਭੇਜੀ ਹੈ। ਸੈਕਿੰਡ ਓਨਰ ਗੱਡੀ ਆ, ਗੱਡੀ ਦੀ ਕੰਡੀਸ਼ਨ ਆਲ ਓਕੇ ਪਈ ਹੈ ਤੇ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ, ਕੋਈ ਵੀ ਗੱਲ ਕਰਨੀ ਹੋਵੇ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਪਸੰਦ ਆਈ ਹੈ ਜੀ, ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ। ਗੱਡੀਆਂ ਤੁਹਾਨੂੰ ਅੱਜ ਦੀਆਂ ਕਿਵੇਂ ਦੇ ਲੱਗੀਆਂ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ, ਕਿੰਨੇ ਰੇਟ ਦੇ ਵਿੱਚ, ਦੱਸਿਓ ਮੈਨੂੰ ਕਮੈਂਟ ਕਰਕੇ ਜਰੂਰ, ਆਪਾਂ ਲੈ ਕੇ ਪਹੁੰਚਾਂਗੇ। ਕਿਸੇ ਕੋਲੇ ਕੁਝ ਵੀ ਹੈ ਜੀ ਵੇਚਣ ਵਾਸਤੇ ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਵੀਡੀਓ ਫੋਟੋਆਂ ਜਾਣਕਾਰੀ ਫ੍ਰੀ ਚੈਟ ਤੁਸੀਂ ਲਗਵਾ ਸਕਦੇ ਹੋ ਜੀ।